ਕਰਪਸ਼ਨ ਅਸੀਂ ਕੀਤੀ, ਦੋ ਦੋ ਲੱਖ ਦੇ ਸੈਂਡਲ ਭਗਵੰਤ ਮਾਨ ਸਾਹਿਬ ਦੀ ਪਤਨੀ ਦੇ ਆ ਗਏ। ਕਰਪਸ਼ਨ
ਪੰਜਾਬ ਦੀ ਨੌਜਵਾਨੀ ਖਤਮ ਕੀਤੀ, ਸਿੰਘਾਂ ਤੇ ਐਨਐਸਏ ਲਾਈ, ਐਨਐਸਏ ਖਤਮ ਹੋਈ, ਮੁੜ ਕੇ ਐਨਐਸਏ ਲਾਈ। ਪੰਜਾਬ ਦੀ ਨੌਜਵਾਨੀ ਖਤਮ ਕੀਤੀ ਹੈ। ਕੀ ਦੋਸ਼ ਸੀਗਾ ਅੰਮ੍ਰਿਤਪਾਲ ਸਿੰਘ ਦਾ? ਉਹਦੀ ਮਾਤਾ ਚੱਕੀ ਇੱਕ ਇੱਕ ਹਫ਼ਤੇ ਲਈ। ਤੁਸੀਂ ਮਾਵਾਂ ਵਾਲੇ ਹੋ, ਉਹ ਤੁਸੀਂ ਮਾਵਾਂ ਵਾਲੇ ਹੋ, ਉਹਦੀ ਮਾਤਾ ਨੂੰ ਸੱਤ ਇਕਵੰਜਾ ਚ ਅੱਠ ਅੱਠ ਦਿਨ ਜੇਲ੍ਹ ਕੱਟੀ, ਅੱਠ ਦਿਨ ਸੱਤ ਇਕਵੰਜਾ ਚ।
ਭਗਵੰਤ ਮਾਨ ਸਾਹਿਬ ਸਾਡਾ ਜਹਾਜ਼ ਲੈ ਕੇ ਸਾਰੇ ਇੰਡੀਆ 'ਚ ਘੁੰਮੇ, ਉਹਨਾਂ ਨੂੰ ਕੀ ਅਧਿਕਾਰ ਸੀ? ਇਹ ਕਿਹੜੀ ਕਰਪਸ਼ਨ ਹੈ?
ਕਿਹਦਾ ਤੇਲ ਸੀਗਾ ਉਹ?
ਕਿਹਦਾ ਤੇਲ ਸੀ? ਸਾਡੇ ਪੰਜਾਬ ਦੇ ਲੋਕਾਂ ਦਾ।
ਕਿਸ ਦਾ ਜ਼ਿਕਰ ਕਰ ਰਹੇ ਸੀ, ਉਹਦੀ ਜਾਂਚ ਨਹੀਂ?
ਰਾਜੇ ਵੜਿੰਗ ਦੀਆਂ ਬਾਡੀਆਂ ਦੀ ਜਾਂਚ ਕਿਉਂ ਨਹੀਂ ਕਰਾਈ ਤੁਸੀਂ? ਕਰਾਓ।
ਸਾਡਾ ਸਾਡਾ ਸਵਾਲ ਇਹ ਆ ਵੀ ਪਹਿਲਾਂ ਕਾਂਗਰਸ ਦੀ ਸਰਕਾਰ ਬਣੀ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਤੇ, ਹੁਣ ਝਾੜੂ ਦੀ ਬਣੀ। ਇਹ ਕਹਿੰਦੇ ਸੀ ਅਸੀਂ ਬਰਗਾੜੀ ਵਾਲਾ ਇਨਸਾਫ ਦੇਵਾਂਗੇ ਚੌਵੀ ਘੰਟਿਆਂ 'ਚ। ਦੱਸੋ ਸਾਨੂੰ ਕਿਹੜਾ ਇਨਸਾਫ ਦਿੱਤਾ?
ਆਮ ਪਾ- ਆਮ ਪਾਰਟੀ ਦੀ ਸਰਕਾਰ ਬਣੀ, ਆਮ ਪਾਰਟੀ ਨੇ ਕਿਹਾ ਐਮਐਸਪੀ ਦਵਾਂਗੇ, ਐਮਐਸਪੀ ਮਿਲ ਪਈ। ਵੀਆਈਪੀ ਸਿਸਟਮ ਕਹਿੰਦੇ ਸੀ ਖਤਮ ਕਰਾਂਗੇ, ਵੀਆਈਪੀ ਸਿਸਟਮ ਖਤਮ ਹੋ ਗਿਆ। ਬੰਦੀ ਸਿੰਘਾਂ ਦਾ ਮਸਲਾ ਜਿਹੜੇ ਪਹਿਲਾਂ ਵਾਲੇ ਛੱਡ ਰਹੇ ਸੀ, ਭਾਈ ਅੰਮ੍ਰਿਤਪਾਲ ਸਿੰਘ ਕੀ ਮਾੜਾ ਕਰਦਾ ਸੀਗਾ? ਨੌਜਵਾਨਾਂ ਨੂੰ ਨਸ਼ਿਆਂ ਤੋਂ ਛੁਡਾ ਕੇ ਸਿੱਖ ਧਰਮ ਦੇ ਨਾਲ ਜੋੜ ਰਿਹਾ ਸੀ, ਕੀ ਮਾੜਾ ਕਰ ਰਿਹਾ ਸੀ?
ਮੈਂ ਆਪ ਨੂੰ ਪੁੱਛਣਾ ਚਾਹੁੰਦੀ ਆ ਕਿ ਪਚੱਤਰ ਸਾਲਾਂ ਵਿੱਚ ਪੰਜਾਬ ਤੇ ਦੋ ਲੱਖ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ, ਤੁਸੀਂ ਇਕੱਲਿਆਂ ਨੇ ਇੱਕ ਲੱਖ ਕਰੋੜ ਦਾ ਕਰਜ਼ਾ ਚੜਾਤਾ ਪੰਜਾਬ ਤੇ, ਕੇਜਰੀਵਾਲ ਦਾ ਮਗਰ ਤੇਲ ਫੂਕ ਫੂਕ ਕੇ।
ਸ਼ੁਭਕਰਨ ਦਾ ਬਾਰਡਰ ਦੇ ਉੱਤੇ ਨਜਾਇਜ਼ ਤਰੀਕੇ ਨਾਲ ਕਤਲ ਹੋਇਆ, ਪੁਲਿਸ ਫੇਰ ਅਣਪਛਾਤੀ ਹੋ ਗਈ, ਉਹਦਾ ਕੌਣ ਸਾਰ ਲੈਂਦਾ ਹੈ?
ਆ ਪਿਛਲੇ ਸਾਲ ਹੜ੍ਹ ਆਏ, ਰਵੀ ਇੰਦਰ ਸਿੰਘ ਖਾਲਸਾ ਏਡ ਨੇ ਖੇਤਾਂ ਨੂੰ ਪੱਧਰ ਕਰਾਇਆ, ਤੁਸੀਂ ਕੋਈ ਮੁਆਵਜ਼ਾ ਦਿੱਤਾ ਤਾਂ ਦੱਸੋ। ਕਾਂਗਰਸ ਵਾਲੇ ਤੇ ਆਪ ਵਾਲੇ ਰਲੇ ਵੇ ਆ, ਇਹ ਸੰਗਰੂਰ ਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਨਾ ਕਰਨ। ਸੁਖਪਾਲ ਖਹਿਰਾ ਕਹਿੰਦਾ ਕਿ ਮੈਂ ਲੋਕ ਸਭਾ ਵਿੱਚ ਜਾ ਕੇ ਸਾਰੀਆਂ ਗੱਲਾਂ ਕਰਾਂਗਾ ਜਿਹੜੀਆਂ ਕਿ ਸਿਮਰਨਜੀਤ ਸਿੰਘ ਮਾਨ ਕਰ ਰਿਹਾ। ਮੈਂ ਪੁੱਛਣਾ ਚਾਹੁੰਦੀ ਆ ਕਿ ਸੁਖਪਾਲ ਸਿੰਘ ਖਹਿਰਾ ਉੱਨੀ ਸੌ ਚੁਰਾਸੀ ਵਿੱਚ ਜਿਹੜਾ ਸਿੱਖ ਕਤਲੇਆਮ ਹੋਇਆ, ਸੋਨੀਆ ਦੀ ਅੱਖ ਚੱਕ ਪਾ ਕੇ ਗੱਲ ਕਰੂਗਾ, ਇਨਸਾਫ ਮੰਗੂ? ਕਦੇ ਵੀ ਨਹੀਂ। ਪੰਜਾਬ ਦੇ ਪੰਜਾਬ ਦੇ ਪਾਣੀ ਜੋ ਸਾਡੇ ਖੋਏ ਜਾ ਰਹੇ ਆ, ਕਦੇ ਸੁਖਪਾਲ ਖਹਿਰਾ ਖੋਲੂ? ਕਦੇ ਵੀ ਨਹੀਂ। ਸੁਖਪਾਲ ਖਹਿਰਾ ਤੇ ਭਗਵੰਤ ਮਾਨ ਰਲੇ ਵੇ ਆ। ਇਹ ਤੋਂ ਇਹ ਤੋਂ ਨਸ਼ੇ ਵਾਲਾ ਕੇਸ ਵਾਪਸ ਲੈ ਕੇ ਉਹਨਾਂ ਨੇ ਇੱਥੇ ਭੇਜਿਆ। ਅੱਜ ਬੀਜੇਪੀ ਨੂੰ ਪੁੱਛਣਾ ਹੈ, ਮਣੀਪੁਰ ਵਿੱਚ ਮਣੀਪੁਰ ਵਿੱਚ ਔਰਤਾਂ ਨੂੰ ਨੰਗਾ ਘੁਮਾਇਆ ਬੀਜੇਪੀ ਵਾਲਿਆਂ ਨੇ। ਬੀਜੇਪੀ ਵਾਲਿਆਂ ਨੇ ਸਿਲੰਡਰ ਮਹਿੰਗੇ ਕੀਤੇ। ਬੀਜੇਪੀ ਵਾਲਿਆਂ ਨੇ ਕੀ ਰਾਜਨੀਤੀ, ਧਰਮ ਦੀ ਰਾਜਨੀਤੀ ਕਰ ਰਹੀ ਹੈ ਬੀਜੇਪੀ।
ਪੰਜਾਬ 'ਚ ਆ ਕੇ ਇਹਨਾਂ ਨੇ ਸ਼ਿਵਕਰਨ ਮਾਰਿਆ। ਇਹ ਬੀਜੇਪੀ ਨੇ ਪੰਜਾਬ ਵਿੱਚ ਆ ਕੇ ਸ਼ਿਵਕਰਨ ਨੂੰ ਮਾਰਿਆ, ਪੰਜਾਬ 'ਚ ਆ ਕੇ ਮਾਰਿਆ ਸ਼ਿਵਕਰਨ ਨੂੰ।
ਅਖੀਰ ਦੇ ਵਿੱਚ ਸਿਮਰਨਜੀਤ ਸਿਮਰਨਜੀਤ ਮਾਨ ਨੂੰ ਕਿਉਂ ਵੋਟ ਪਾਉਣ ਲੋਕੀ?
ਸਾਡੇ ਹੱਕਾਂ ਦੀ ਰਾਖੀ ਕਰਦਾ। ਜੇ ਸਾਨੂੰ ਕੋਹ ਕੋਹ ਕੇ ਮਾਰ ਰਹੇ ਆ ਨਾ, ਇਹ ਡੀਪ ਸਟੇਟ ਵਾਲੇ ਸਾਨੂੰ ਮਾਰ ਰਹੇ ਆ। ਮੈਂ ਤੁਹਾਨੂੰ ਸਾਰਾ ਪਿੱਛੋਂ ਤੋਂ ਸੁਣਾ ਸਕਦੀ ਆ। ਦੇਸ਼ ਨੂੰ ਆਜ਼ਾਦ ਕਰਾਇਆ ਅਸੀਂ, ਅੱਜ ਚਾਈਨਾ ਦੇ ਬਾਰਡਰ ਤੇ ਖੜੇ ਆ ਅਸੀਂ। ਤੇ ਜਦੋਂ ਡੀਪ ਸਟੇਟ ਸਾਨੂੰ ਮਾਰਦੀ ਹੈ, ਜਦੋਂ ਡੀਪ ਸਟੇਟ ਸਾਨੂੰ ਮਾਰਦੀ ਹੈ, ਇਹ ਸਾਡੀ ਗੱਲ ਕਰਦਾ ਹੈ।
ਨਵੀਕਰਨ ਕਰਨ ਵਾਸਤੇ, ਬਿਜਲੀ ਦੇ ਵਾਸਤੇ ਜਿਹੜਾ ਪ੍ਰੋਜੈਕਟ ਲਿਆਂਦੇ ਨੇ ਚਾਰ ਸੌ ਕਰੋੜ ਬਿਆਸੀ ਬਿਆਸੀ ਕਰੋੜ ਦੇ, ਤੇ ਹਸਪੀਟਲ ਲਿਆਂਦਾ ਬਰਨਾਲੇ ਵਾਸਤੇ ਤਰਵੰਜਾ ਕਰੋੜ ਦਾ, ਜਿਹੜਾ ਬਿਮਾਰੀਆਂ ਵਾਸਤੇ ਨਵੀਂ ਪੀਜੀਆਈ ਦੇ ਬਰਾਬਰ ਦੀਆਂ ਸਹੂਲਤਾਂ ਦੇ ਨਾਲ ਹੈ।
ਜੀ।
ਪਾਲ ਸਿੰਘ ਚੀਮੇ ਨੇ ਅੱਸੀ ਅੱਸੀ ਲੱਖ ਰਿਸ਼ਵਤ ਲਈ ਹੈ।
ਆ ਸਾਡਾ ਕਿਸੇ ਪਾਰਟੀ ਨਾਲ ਕੋਈ ਸਬੰਧ ਨਹੀਂ ਹੈਗਾ। ਅਸੀਂ ਅੱਠ ਸਾਲਾਂ ਤੋਂ ਰੁਲ ਰਹੇ ਹਾਂ। ਕੁੜੀ ਦੋ ਮਹੀਨੇ ਹੋ ਗਏ ਟਾਵਰ ਤੇ ਚੜ੍ਹੀ ਨੂੰ। ਇਹ ਤਿੰਨ ਚਾਰ ਪਾਰਟੀਆਂ ਕਿਸੇ ਤੋਂ ਵੀ ਪੁੱਛ ਲਓ, ਕੋਈ ਨੁਮਾਇੰਦਾ ਅੱਜ ਤੱਕ ਉੱਥੇ ਪਹੁੰਚ ਸਿਰਫ ਉੱਥੇ ਸਿਮਰਨਜੀਤ ਸਿੰਘ ਮਾਨ।
ਤਾਂ ਜੋ ਤੁਸੀਂ ਜਾ ਸਕਦੇ।
ਬਾਈ ਜੀ, ਚਾਰ ਤਰੀਕ ਨੂੰ ਝਾੜੂ ਖਿੰਡ ਜਾਣਾ, ਇਹਨਾਂ ਨੂੰ ਕਹਿ ਦੋ ਤਿਆਰੀ ਕਰ ਲੈਣ ਇਕੱਠਾ ਕਰਨ ਦੀ।